ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਟਾਰ ਸੋਲਰ ਤੋਂ ਗਗਨਦੀਪ ਸਿੰਘ ਔਰ ਅੱਜ ਆਪਾਂ ਪਿੰਡ ਵਿਰਕ ਕਲਾਂ ਆਏ ਹਾਂ ਬਾਈ ਜੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਇੱਥੇ ਆਪਾਂ ਬਾਈ ਜੀ ਜਿਹੜੀਆਂ ਆਪਣੀਆਂ ਤਾਰਾਂ ਚੋਰੀ ਹੁੰਦੀਆਂ ਸੀ, ਉਹਨਾਂ ਨੂੰ ਰੋਕਣ ਵਾਸਤੇ ਬਾਈ ਜੀ ਇਹ ਆਪਾਂ ਸਟੀਲ ਦੀ ਜਾਲੀ ਲਾਈ ਹੈ ਬਾਈ ਜੀ। ਇਹ ਜਿੱਥੇ ਆਪਣੀਆਂ ਪਲੇਟਾਂ ਦੀਆਂ ਤਾਰਾਂ ਹੁੰਦੀਆਂ ਬਾਈ, ਪੈਨਲਾਂ ਦੀਆਂ, ਉੱਥੇ ਇਹ ਆਪਾਂ ਜਾਲੀ ਲਾਤੀ ਬਾਈ ਜੀ। ਹੁਣ ਇਹ ਡਰਿੱਲ ਮਸ਼ੀਨ ਨਾਲ ਤੇ ਤਾਰਾਂ ਜਿਹੜੀਆਂ ਬਾਈ ਜੀ ਆਪਾਂ ਅੰਦਰ ਇਹ ਜਾਲੀ ਦੇ ਕਰਤੀਆਂ ਇਹ, ਤੇ ਚੋਰ ਵੱਢ ਕੇ ਲੈ ਜਾਂਦੇ ਸੀ ਤਾਰਾਂ ਨੂੰ। ਜੇ ਬਾਈ ਜੀ ਤੁਸੀਂ ਵੀ ਇਹ ਤਾਰਾਂ ਚੋਰੀ ਹੋਣ ਤੋਂ ਬਚਾਉਣ ਵਾਸਤੇ ਸੇਫਟੀ ਕਰਨੀ ਆ ਆਪਦੀ ਮੋਟਰ ਦੀ, ਤਾਂ ਬਾਈ ਜੀ ਇਹ ਜਾਲੀ ਲਿਆ ਕੇ ਬਾਜ਼ਾਰ ਦੇ ਵਿੱਚੋਂ, ਇਹ ਸਕੁਏਅਰ ਫੁੱਟ ਦੇ ਹਿਸਾਬ ਨਾਲ ਮਿਲ ਜਾਂਦੀ ਹੈ ਜਾਲੀ। ਇਹ ਇਹ ਜਾਲੀ ਬਾਈ ਜੀ ਲਵਾ ਲਓ ਤੁਸੀਂ ਤੇ ਤੁਹਾਡੀ ਬਾਈ ਜੀ ਇਹ ਚੋਰੀ ਰੁਕ ਜੂਗੀ। ਦੇਖ ਸਕਦੇ ਹੋ ਤੁਸੀਂ, ਡੀਸੀ ਕੇਬਲਾਂ ਲੈ ਜਾਂਦੇ ਬਾਈ ਜੀ ਚੋਰ। ਇਹ ਇਹ ਜਾਲੀ ਆਪਾਂ ਲਾਤੀ ਸਾਰੀਆਂ ਪਲੇਟਾਂ ਦੇ ਥੱਲੇ। ਤੇ ਇਸੇ ਤਰ੍ਹਾਂ ਬਾਈ ਜੀ ਇਹ ਸਾਢੇ ਸੱਤ ਦੀ ਮੋਟਰ ਆ, ਇਹਦੇ ਆਪਾਂ ਤਿੰਨੇ ਸਟੈਂਡਾਂ ਦੇ ਥੱਲੇ ਇਹ ਜਾਲੀ ਲਾਈ ਆ ਬਾਈ ਜੀ। ਇਹ ਬਾਈ ਦੇ ਦੋ ਵਾਰੀ ਤਾਰਾਂ ਵੱਢੀਆਂ ਗਈਆਂ ਤੇ ਚੋਰ ਇਹ ਕੰਮ ਤੋਂ ਬਾਜ ਨਹੀਂ ਆਉਂਦੇ। ਇਸ ਕਰਕੇ ਬਾਈ ਜੀ ਤੁਸੀਂ ਵੀ ਇਹ ਜਾਲੀ ਲਵਾ ਕੇ ਬਾਈ ਜੀ ਆਪਦੀ ਮੋਟਰ ਦੀ ਸੇਫਟੀ ਕਰ ਸਕਦੇ ਹੋ। ਆ ਦੇਖ ਸਕਦੇ ਹੋ ਤੁਸੀਂ, ਇਹ ਜਾਲੀ ਲਾਤੀ ਬਾਈ ਜੀ ਜਿੱਥੇ ਆਪਣੇ ਤਾਰਾਂ ਦੇ ਜੋੜ ਹੁੰਦੇ ਆ। ਇਹ ਸਕੁਏਅਰ ਫੁੱਟ ਦੇ ਹਿਸਾਬ ਨਾਲ ਜਾਲੀ ਮਿਲ ਜਾਂਦੀ ਹੈ, ਇਹ ਚਾਦਰ ਹੁੰਦੀ ਹੈ ਇਹ। ਤੇ ਬਾਈ ਜੀ ਇਹ ਜਾਲੀ ਤੁਸੀਂ ਨਟਾਂ ਨਾਲ ਲਾ ਸਕਦੇ ਹੋ ਤੇ ਤਾਰਾਂ ਨੂੰ ਆਪਦੀ ਨੂੰ, ਮੋਟਰ ਨੂੰ ਆਪਦੀ ਨੂੰ ਸੇਫ ਕਰ ਸਕਦੇ ਹੋ। ਧੰਨਵਾਦ।